ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਫੇਰ ਤੋਂ ਨਿੱਘਾ ਸਵਾਗਤ। ਤੇ ਅੱਜ ਆਪਾਂ ਜਿਹੜੀ ਗੱਲਬਾਤ ਕਰਨ ਲੱਗੇ ਆ, ਉਹ ਕਰਨ ਲੱਗੇ ਆ New World Order ਦੇ ਬਾਰੇ ਦੇ ਵਿੱਚ। ਮੈਂ ਪਿੱਛੇ ਜੇ ਫਰਵਰੀ ਦੇ ਵਿੱਚ ਇੱਕ Song release ਹੋਇਆ Tarsem Jassar ਜੀ ਦਾ, ਤੇ ਉਹਨਾਂ ਨੇ ਜਿਹੜੀ ਗੱਲ ਆ ਉਹ New World Order ਦੇ ਬਾਰੇ ਚ ਕੀਤੀ ਆ। ਉਸ ਤੋਂ ਪਹਿਲਾਂ ਦੀਪ ਸਿੱਧੂ ਵੀ ਜਿਹੜਾ ਆਪਣੇ ਅਕਸਰ ਹੀ ਭਾਸ਼ਣਾਂ ਦੇ ਵਿੱਚ ਜਾਂ ਜਦੋਂ ਉਹਨਾਂ ਦੀ ਇੰਟਰਵਿਊ ਲਈ ਜਾਂਦੀ ਸੀ, ਉਹ ਅਕਸਰ ਹੀ ਇਸ ਗੱਲ ਦਾ ਜ਼ਿਕਰ ਕਰਦੇ ਸੀ ਕਿ New World Order ਬਹੁਤ ਖਤਰਨਾਕ ਆ। ਤੇ ਉਦੋਂ ਸ਼ਾਇਦ ਸਾਡੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਪਰ ਜਿੱਦਾਂ ਹੀ ਗੀਤ ਰਿਲੀਜ਼ ਹੋਇਆ ਤੇ ਲੋਕਾਂ ਦਾ ਧਿਆਨ ਇਸ ਪਾਸੇ ਚਲਾ ਗਿਆ ਕਿ ਇਹ ਚੀਜ਼ ਕੀ ਆ। ਪਰ ਅਸੀਂ ਤਾਂ ਬੜਾ ਟਾਈਮ ਪਹਿਲਾਂ ਹੀ ਇਹਨਾਂ ਤੇ ਜਿਹੜੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਉਹਨਾਂ ਵੀਡੀਓ ਨੂੰ ਰਿਸਪੌਂਸ ਬਹੁਤ ਘੱਟ ਮਿਲਿਆ ਸੀ ਕਿਉਂਕਿ ਲੋਕਾਂ ਦਾ ਇੰਟਰਸਟ ਨਹੀਂ ਸੀ ਇਸ ਪਾਸੇ। ਮੈਂ ਇਸ ਤੋਂ ਪਹਿਲਾਂ ਦੋ ਵੀਡੀਓ ਬਣਾ ਚੁੱਕਿਆ ਕਿ ਇਹਦੀ ਜਿਹੜੀ ਸ਼ੁਰੂਆਤ ਆ ਉਹ ਕਿਉਂ ਹੋਈ ਸੀ। ਇਹਦੀ ਸ਼ੁਰੂਆਤ ਹੋਈ ਸੀ ਕੋਲਡ ਵਾਰ ਦੇ ਵਿੱਚੋਂ। ਤੇ ਕੋਲਡ ਵਾਰ ਦਾ ਰੀਜ਼ਨ ਕੀ ਸੀ ਕਿ ਦੋ ਦੇਸ਼ ਆਪਸ ਦੇ ਵਿੱਚ ਟਕਰਾਉਣਾ ਚਾਹੁੰਦੇ ਸੀ, ਖੁਦ ਨਹੀਂ ਸੀ ਟਕਰਾ ਸਕਦੇ ਕਿਉਂਕਿ ਉਹ ਦੋਵੇਂ ਇੰਨੇ ਕੁ ਜ਼ਿਆਦਾ ਤਾਕਤਵਰ ਸੀ, ਇੱਕ ਦੂਜੇ ਕੋਲੋਂ ਡਰਦੇ ਸੀ, ਤੇ ਉਹਨਾਂ ਨੇ ਸਾਡੇ ਮੋਢੇ ਤੇ ਰੱਖ ਕੇ ਜਿਹੜੀਆਂ ਬੰਦੂਕਾਂ ਉਹ ਚਲਾਈਆਂ। ਤੇ ਉਸ ਦੋ ਜਿਹੜੇ ਦੇਸ਼ਾਂ ਦੀ ਲੜਾਈ ਸੀ ਜਿਹਨੂੰ ਕੋਲਡ ਵਾਰ ਕਿਹਾ ਜਾਂਦਾ ਸੀ, ਉਹਦੀ ਭੇਟ ਕੌਣ ਕੌਣ ਚੜਿਆ? ਉਹਦੀ ਭੇਟ ਸਾਡਾ ਪੰਜਾਬ ਜਦੋਂ ਪਾਕਿਸਤਾਨ ਬਣਦਾ, ਉਹ ਵੀ ਉਸੇ ਚੋਂ ਕੋਲਡ ਵਾਰ ਚੋਂ ਨਿਕਲੀ ਚੀਜ਼ ਸੀ, ਕਿਉਂਕਿ ਉਹਨਾਂ ਦੋਸ਼ ਦੇਸ਼ਾਂ ਦੀ ਲੜਾਈ ਸੀ ਨਾ ਜਿਹੜੀ, ਉਹ ਇੰਨੀ ਕੁ ਆਪਸ ਦੇ ਵਿੱਚ ਇੱਕ ਦੌੜ ਸੀ ਨਾ, ਉਹਨਾਂ ਨੇ ਕਈ ਦੇਸ਼ ਜਿਹੜੇ ਤਬਾਹ ਕੀਤੇ ਸੀ। ਤੇ ਲੜਾਈ ਕਿਸ ਚੀਜ਼ ਦੀ ਸੀ? ਕਿਉਂਕਿ ਜਿਹੜਾ ਅਮਰੀਕਾ ਸੀ ਉਹ ਚਾਹੁੰਦਾ ਸੀ ਕਿ ਜਿਹੜੀ ਲੋਕਤੰਤਰ ਸਰਕਾਰ ਹੋਵੇ, ਤੇ ਜਿਹੜਾ ਰੂਸ ਸੀ ਉਹ ਚਾਹੁੰਦਾ ਸੀ ਰਾਜਤੰਤਰ। ਜਿਹੜਾ ਇਹਨਾਂ ਦਾ ਕੈਪੀਟਲਿਜ਼ਮ ਤੇ ਆਪਣਾ ਕਮਿਊਨਿਜ਼ਮ ਸੀ ਨਾ, ਇਹਨਾਂ ਲੜਾਈ ਚੋਂ ਹੀ ਨਿਕਲੀ ਸੀ ਕੋਲਡ ਵਾਰ। ਸੋ ਹੌਲੀ ਹੌਲੀ ਚੱਲਦਿਆਂ ਕੀ ਹੋਇਆ, ਆਪਾਂ ਵੀਡੀਓ 'ਚ ਆਲਰੇਡੀ ਦੱਸ ਹੀ ਚੁੱਕੇ ਸੀ ਸਾਰਾ ਡਿਟੇਲ ਦੇ ਵਿੱਚ ਪਹਿਲਾਂ, ਦੋ ਵੀਡੀਓ ਪਿਛਲੀਆਂ ਤੁਸੀਂ ਦੇਖ ਲਿਓ ਜਾ ਕੇ। ਤੇ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਿਹੜਾ ਸੀ ਕਮਿਊਨਿਜ਼ਮ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਸੀ, ਯਾਨੀ ਕਿ ਸੋਵੀਅਤ ਯੂਨੀਅਨ ਸੀ ਜਿਹੜੀ ਉਹ ਟੁੱਟ ਚੁੱਕੀ ਸੀ। ਜਦੋਂ ਸੋਵੀਅਤ ਯੂਨੀਅਨ ਟੁੱਟੀ ਆ ਨਾ, ਉਸ ਤੋਂ ਬਾਅਦ ਆਉਂਦਾ ਇਹ ਜਿਹਦਾ ਨਾਂ ਹੁਣ ਲਿਆ ਜਾਂਦਾ New World Order, ਯਾਨੀ ਕਿ ਨਵੀਂ ਅਰਥ ਵਿਵਸਥਾ। ਇਹ ਚੀਜ਼ ਕੀ ਆ, ਇਹ ਕੰਮ ਕਿੱਦਾਂ ਕਰਦੀ ਆ? ਅਗਰ ਪਿੱਛੇ ਜੇ ਇੱਕ ਬੁੱਕ ਆਈ ਸੀਗੀ ਇੱਕ ਅੰਗਰੇਜ਼ ਫਿਲੋਸਫਰ ਦੀ ਲਿਖੀ ਹੋਈ, ਉਹਨੇ ਤਿੰਨ ਚਾਰ ਚੀਜ਼ਾਂ ਦਾ ਜ਼ਿਕਰ ਕੀਤਾ ਸੀਗਾ। ਕਹਿੰਦਾ ਜੇ ਤੁਸੀਂ ਤੇਲ ਕੰਟਰੋਲ ਕਰ ਲੋਗੇ ਨਾ, ਤੇ ਤੁਸੀਂ ਇੱਕ ਦੇਸ਼ ਆ ਜਿਹੜਾ ਉਹ ਕੰਟਰੋਲ ਕਰ ਸਕਦੇ ਹੋ, ਤੇ ਜੇ ਤੁਸੀਂ ਬਿਜਲੀ ਕੰਟਰੋਲ ਕਰਦੇ ਹੋ ਤਾਂ ਇੱਕ ਸਟੇਟ ਤੁਸੀਂ ਕੰਟਰੋਲ ਕਰ ਸਕਦੇ ਹੋ, ਤੇ ਜੇ ਤੁਸੀਂ ਪੈਸਾ ਕੰਟਰੋਲ ਕਰਦੇ ਹੋ ਤੇ ਤੁਸੀਂ ਦੁਨੀਆ ਨੂੰ ਕੰਟਰੋਲ ਕਰ ਸਕਦੇ ਹੋ, ਤੇ ਜੇ ਤੁਸੀਂ ਖਾਣਾ ਕੰਟਰੋਲ ਕਰ ਲਿਆ ਫਿਰ ਤੁਸੀਂ ਲੋਕਾਂ ਨੂੰ ਕੰਟਰੋਲ ਕਰ ਸਕਦੇ ਹੋ ਤੇ ਲੋਕ ਤੁਹਾਡੇ ਹਿਸਾਬ ਨਾਲ ਚੱਲਣਗੇ। ਤੇ ਜੇ ਤੁਸੀਂ ਪਿਛਲਿਆਂ ਸਾਲਾਂ 'ਚ ਕੁਝ ਦੇਖੋਗੇ ਨਾ, ਮਨੀ ਕੰਟਰੋਲ ਹੋ ਚੁੱਕੀ ਹੈ। ਉਹ ਮੈਂ ਤੁਹਾਨੂੰ ਦੱਸਦਾ ਕਿੱਦਾਂ, ਕਿਉਂਕਿ ਮਨੀ ਜਿਹੜੀ ਸਾਰਾ ਕੁਝ ਆਨਲਾਈਨ ਹੋ ਚੁੱਕਿਆ।
ਹੁਣ ਜਿਹੜੇ ਛੋਟੇ-ਮੋਟੇ ਦੁਕਾਨਦਾਰ ਸੀ, ਉਹਨਾਂ ਦਾ ਤਕਰੀਬਨ ਕੰਮ ਸਾਰਿਆਂ ਦਾ ਹੀ ਅੱਗੇ ਮੋਬਾਈਲ ਰੀਚਾਰਜ ਤੁਸੀਂ ਦੁਕਾਨ ਤੋਂ ਕਰਾਉਂਦੇ ਸੀ, ਹੁਣ ਗੂਗਲ ਪੇ ਆ ਚੁੱਕਿਆ, ਉਸ ਤੋਂ ਬਾਅਦ ਫੋਨ ਪੇ ਹੋ ਗਿਆ, ਕਿੰਨੇ ਏਅਰਟੈਲ ਪੇ ਹੋ ਗਿਆ। ਇਹ ਸਾਰਿਆਂ ਨੇ ਕੀ ਕੀਤਾ? ਮਨੀ ਕੰਟਰੋਲ ਕੀਤੀ। ਅਸੀਂ ਮਨੀ ਯੂਜ਼ ਕਰਨ ਲੱਗ ਗਏ ਆਨਲਾਈਨ ਤਰੀਕੇ ਦੇ ਨਾਲ, ਮਨੀ ਕੰਟਰੋਲ ਹੋ ਗਈ। ਤੇ ਤੇਲ ਪਹਿਲਾਂ ਹੀ ਸਰਕਾਰ ਦੇ ਹੱਥ 'ਚ ਸੀਗਾ, ਠੀਕ ਹੈ, ਤੇ ਬਿਜਲੀ ਨੂੰ ਵੀ ਪ੍ਰਾਈਵੇਟ ਕਰਕੇ ਕੰਟਰੋਲ ਕਰ ਲਿਆ, ਇੱਕ ਪ੍ਰਾਈਵੇਟ ਅਦਾਰਿਆਂ ਨੂੰ ਦੇਣੀ ਸ਼ੁਰੂ ਕਰ ਦਿੱਤੀ। ਇਹ ਤਿੰਨ ਚੀਜ਼ਾਂ ਕੰਟਰੋਲ ਹੋ ਚੁੱਕੀਆਂ। ਇੱਕੋ ਚੀਜ਼ ਕੰਟਰੋਲ ਹੋਣੀ ਰਹਿੰਦੀ ਸੀ, ਉਹ ਸੀ ਖਾਣਾ। ਖਾਣਾ ਕੰਟਰੋਲ ਕਰਨ ਲਈ ਤਿੰਨ ਕਾਲੇ ਕਾਨੂੰਨ ਆਉਂਦੇ ਆ। ਕਾਲੇ ਕਾਨੂੰਨ ਐਕਚੁਅਲੀ ਆਏ ਕਦੋਂ ਸੀ? ਕਰੋਨਾ ਕਾਲ ਦੇ ਵਿੱਚ, ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਖਾਣੇ ਬਿਨਾਂ ਗੁਜ਼ਾਰਾ ਨਹੀਂ ਆ। ਹਾਲੇ ਪਲੈਨਿੰਗਾਂ ਬਹੁਤ ਪਹਿਲਾਂ ਦੀਆਂ ਇਹਨਾਂ ਦੀਆਂ ਚੱਲ ਰਹੀਆਂ ਸੀ, ਬਟ ਕਰੋਨਾ ਕਾਲ ਦੇ ਦੌਰਾਨ ਇਹ ਬਿੱਲ ਕੱਢ ਦਿੱਤੇ ਜਾਂਦੇ ਆ। ਤੇ ਉਦੋਂ ਕੱਢਣ ਦਾ ਕਾਰਨ ਵੀ ਇਹ ਸੀਗਾ ਕਿ ਸ਼ਾਇਦ ਜਿਹੜਾ ਇਕੱਠ ਆ ਉਹ ਨਾ ਹੋਊਗਾ, ਲੋਕ ਵਿਰੋਧ ਨਾ ਕਰਨਗੇ, ਕਰੋਨਾ ਤੋਂ ਡਰਦੇ ਸ਼ਾਇਦ ਲੋਕ ਇਕੱਠੇ ਨਾ ਹੋਣ। ਪਰ ਫਿਰ ਵੀ ਉਹਨੂੰ ਭਰਵਾਂ ਹੁੰਗਾਰਾ ਮਿਲਿਆ ਸੀ ਤੇ ਜਿਹੜੇ ਕਾਨੂੰਨ ਆ ਉਹ ਰੱਦ ਹੋ ਚੁੱਕੇ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਖਾਣਾ ਬੰਦਿਆਂ ਨੂੰ ਕੰਟਰੋਲ ਕਿਵੇਂ ਕਰ ਸਕਦਾ। ਪੈਸਾ ਇਨਸਾਨਾਂ ਨੂੰ ਕੰਟਰੋਲ ਨਹੀਂ ਕਰ ਸਕਦਾ। ਪੈਸਾ ਦੁਨੀਆ ਕੰਟਰੋਲ ਕਰ ਸਕਦਾ, ਬਟ ਇਨਸਾਨਾਂ ਨੂੰ ਨਹੀਂ ਕਰ ਸਕਦਾ। ਇਹਦੇ ਪਿੱਛੇ ਰੀਜ਼ਨ ਕੀ ਆ? ਕਿਉਂਕਿ ਹਰ ਚੀਜ਼ ਵਿਕਾਊ ਨਹੀਂ ਹੁੰਦੀ। ਜਿਵੇਂ ਸਿਆਣੇ ਕਹਿੰਦੇ ਆ ਕਿ ਪੈਸੇ ਨਾਲ ਹਰ ਚੀਜ਼ ਨਹੀਂ ਖਰੀਦੀ ਜਾ ਸਕਦੀ, ਕਿ ਕੁਛ ਕੁ ਲੋਕ ਜ਼ਮੀਰ ਵਾਲੇ ਵੀ ਹੁੰਦੇ ਆ। ਪਰ ਭੁੱਖ ਐਸੀ ਚੀਜ਼ ਆ ਨਾ, ਭੁੱਖ ਅੱਗੇ ਹਰ ਇੱਕ ਗੋਡੇ ਟੇਕ ਦਿੰਦਾ, ਚਾਹੇ ਜਿੰਨਾ ਵੀ ਚੰਗੇ ਤੋਂ ਚੰਗਾ ਜਾਂ ਕੋਈ ਵੀ ਤੁਸੀਂ ਲਾ ਲਓ, ਪਰ ਭੁੱਖ ਅੱਗੇ ਉਹ ਗੋਡੇ ਹਮੇਸ਼ਾ ਟੇਕੇਗਾ ਹੀ ਟੇਕੇਗਾ। ਸੋ ਇਸ ਕਰਕੇ ਜੇ ਖਾਣਾ ਉਹਨਾਂ ਦੇ ਹੱਥਾਂ 'ਚ ਚਲਾ ਗਿਆ, ਜੇ ਤੁਹਾਡੀ ਫਸਲ, ਤੁਹਾਡੀ ਪੈਦਾਵਾਰ ਉਹ ਅਗਰ ਉਦਯੋਗਪਤੀਆਂ ਦੇ ਹੱਥਾਂ 'ਚ ਚਲੀ ਜਾਂਦੀ ਹੈ ਨਾ, ਇਸ ਤੋਂ ਮਤਲਬ ਆ ਕਿ ਦੁਨੀਆ ਕੰਟਰੋਲ ਹੋ ਚੁੱਕੀ ਹੈ, ਲੋਕ ਕੰਟਰੋਲ ਹੋ ਚੁੱਕੇ ਆ। ਫਿਰ ਉਹ ਲੋਕਾਂ ਨੂੰ ਆਪਣੇ ਹਿਸਾਬ ਨਾਲ ਵਰਤਣਗੇ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਆਪਣੇ ਪੈਸੇ ਦੇ ਕੇ ਵੋਟਾਂ ਜਿਹੜੀਆਂ ਖਰੀਦੀਆਂ ਜਾਂਦੀਆਂ। ਰੀਜ਼ਨ ਕੀ ਆ? ਖਾਣਾ ਦਿੱਤਾ ਜਾਂਦਾ ਗਰੀਬਾਂ ਨੂੰ, ਇਹ ਸਾਰਾ ਸਿਸਟਮ ਇਹ ਕੀਤਾ ਜਾਂਦਾ। ਕਾਰਨ ਕਿ ਉਹ ਲੋਕ ਖਰੀਦੇ ਜਾ ਚੁੱਕੇ ਆ, ਉਹ ਭੁੱਖ ਅੱਗੇ ਗੋਡੇ ਟੇਕ ਚੁੱਕੇ ਆ। ਤੇ ਇਹੀ ਉਦਯੋਗਪਤੀਆਂ ਦਾ ਜਿਹੜਾ ਏਜੰਡਾ, ਜਿਹਨੂੰ New World Order ਕਿਹਾ ਜਾਂਦਾ। ਤੇ ਹੁਣ ਕਈ ਲੋਕ ਕਹਿੰਦੇ ਆ ਜੀ ਜਾਰਜੀਆ ਦੇ ਵਿੱਚ ਜਿਹੜੇ ਪੱਥਰ ਮਿਲੇ ਆ, ਸ਼ਾਇਦ ਉਹਦੇ ਹਿਸਾਬ ਨਾਲ ਜਿਹੜੀ ਦੁਨੀਆ ਨੂੰ ਕੀਤਾ ਜਾਏਗਾ ਪੂਰਾ ਕੰਟਰੋਲ। ਹਾਂ, ਕੁਛ ਚੀਜ਼ਾਂ ਉਹਦੇ ਵਿੱਚੋਂ ਜਿਹੜੀਆਂ ਲਈਆਂ ਜਾ ਸਕਦੀਆਂ, ਪਰ ਸਾਰੀਆਂ ਉਹ ਰੂਲ ਆ ਜਿਹੜੇ ਫੋਲੋ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਪੱਥਰਾਂ ਦੇ ਉੱਤੇ ਕੀ ਲਿਖਿਆ, ਜੇ ਤੁਸੀਂ ਧਰਤੀ ਦਾ ਸੰਤੁਲਨ ਬਣਾਈ ਰੱਖਣਾ ਤੇ ਤੁਹਾਡੀ ਜਿਹੜੀ ਆਬਾਦੀ ਇੱਥੇ ਪੰਜਾਹ ਕਰੋੜ ਤੋਂ ਵੱਧ ਨਹੀਂ ਹੋਣੀ ਚਾਹੀਦੀ ਪੂਰੀ ਧਰਤੀ ਦੇ ਉੱਤੇ। ਕੀ ਸਾਰੇ ਲੋਕਾਂ ਨੂੰ ਮਾਰ ਦੇਣਗੇ? ਨਹੀਂ ਮਾਰ ਸਕਦੇ। ਹਾਂ, ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਉਹਨਾਂ ਪੱਥਰਾਂ ਤੋਂ ਲਈਆਂ ਜਾਣਗੀਆਂ। ਹੁਣ ਤਾਂ ਪੱਥਰਾਂ ਦੇ ਉੱਤੇ ਬੜਾ ਕੁਛ ਲੋਕਾਂ ਨੇ ਵਿਰੋਧ ਵੀ ਉਹਨਾਂ ਪੱਥਰਾਂ ਦਾ ਕੀਤਾ, ਤੇ ਉਹਨਾਂ ਪੱਥਰਾਂ ਦੇ ਉੱਤੇ ਮੈਂ ਇੱਕ ਦਿਨ ਦੇਖ ਰਿਹਾ ਸੀ, ਕਿਸੇ ਨੇ ਲਿਖਿਆ ਕਿ no one government no one religion, ਕਿ ਇੱਕ ਗੌਰਮੈਂਟ ਤੇ ਇੱਕ ਧਰਮ ਨਹੀਂ ਹੋ ਸਕਦਾ।
ਪਰ ਇਹ ਪਾਲਿਸੀ ਬਹੁਤ ਜਲਦ ਲਾਗੂ ਹੋਏਗੀ ਦੁਨੀਆ ਤੇ ਕਿ ਇੱਕ ਗੌਰਮੈਂਟ ਤੇ ਇੱਕ ਰਿਲੀਜਨ। ਇਹ ਮੈਂ ਕਿਉਂ ਕਹਿ ਰਿਹਾ? ਪਿੱਛੇ ਜੇ ਪੋਪ ਜਿਹੜਾ ਕ੍ਰਿਸਚਨਾਂ ਦਾ ਸਭ ਤੋਂ ਵੱਡਾ, ਜਿਹਨੂੰ ਉਹ ਮੰਨਦੇ ਆ ਆਪਣਾ ਗੁਰੂ ਇਸ ਟਾਈਮ, ਉਹਨੇ ਇੱਕ ਜਿਹੜੀ ਸਭਾ ਬੁਲਾਈ ਕਹਿ ਲਓ ਜਾਂ ਇੱਕ ਇਕੱਠ ਕੀਤਾ ਸੀ। ਉਸ ਇਕੱਠ ਦੇ ਵਿੱਚ ਉਹਨੇ ਕੀ ਬੋਲਿਆ, ਤੁਸੀਂ ਆਪ ਹੀ ਸੁਣ ਲਓ। ਸਿੱਖ ਵੀ ਗਏ ਸੀ ਉਸ ਇਕੱਠ ਦੇ ਵਿੱਚ। ਤੁਸੀਂ ਵੀਡੀਓ ਦੇਖ ਲਓ, ਮੈਂ ਤੁਹਾਡੇ ਸਾਹਮਣੇ ਪਲੇ ਕਰ ਦਿੰਦਾ।
Of the Hindu, Buddhist, Jain, Sikh, welcome and our joy at your visit. Welcome, Holy Father.
ਸੋ ਇਹ ਸੀ ਉਹ ਜਿਹੜੀ ਸਪੀਚ ਪੋਪ ਨੇ ਦਿੱਤੀ ਕਿ ਉਹ ਵੀ ਚਾਹੁੰਦੇ ਆ ਕਿ ਪੂਰੀ ਦੁਨੀਆ ਤੇ ਇੱਕ ਧਰਮ ਹੋਵੇ। ਹੁਣ ਤੁਸੀਂ ਦੇਖਿਆ ਹੋਣਾ ਲੋਕ ਧੜਾ ਧੜ ਕ੍ਰਿਸਚਨ ਜਿਹੜਾ ਰਿਲੀਜਨ ਆ ਉਹਦੇ 'ਚ ਕਨਵਰਟ ਕਿਉਂ ਹੋ ਰਹੇ ਆ, ਉਹਦੇ 'ਚ ਕਿਉਂ ਜਾ ਰਹੇ ਆ। ਇੱਕ ਬੜੀ ਵੱਡੀ ਜਿਹੜੀ ਪਾਲਿਸੀ ਆ ਇਹ ਖੇਡੀ ਜਾ ਰਹੀ ਆ, ਕਿਉਂਕਿ ਜਿਹੜਾ ਅਮਰੀਕਾ ਪੂਰੀ ਦੁਨੀਆ ਨੂੰ ਕੰਟਰੋਲ ਕਰਨਾ ਚਾਹੁੰਦਾ ਤੇ ਇੰਡੀਆ ਇੰਡੀਆ ਕਿਉਂ ਜਾਣਾ ਚਾਹੁੰਦਾ ਇਹਦੇ ਵਿੱਚ, ਇਹਦਾ ਵੀ ਇੱਕ ਰੀਜ਼ਨ ਆ, ਕਿਉਂਕਿ ਪੰਜ ਸੱਤ ਦੇਸ਼ ਆ ਜਿਨ੍ਹਾਂ ਕੋਲੇ ਵੀਟੋ ਪਾਵਰ ਆ ਤੇ ਵੀਟੋ ਪਾਵਰ ਉਹਨਾਂ ਦੇਸ਼ਾਂ ਨੂੰ ਮਿਲਦੇ ਆ ਜਿਨ੍ਹਾਂ ਦੀ ਜੀ ਡੀ ਪੀ ਸਭ ਤੋਂ ਉੱਪਰ ਆ। ਤੇ ਹੁਣ ਜੀ ਡੀ ਪੀ ਉੱਪਰ ਕਰਨ ਦਾ ਇੱਕ ਹੀ ਤਰੀਕਾ ਹੁੰਦਾ ਕਿ ਜੇ ਤੁਸੀਂ ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਦੇ ਦੋਗੇ ਨਾ, ਤੇ ਤੁਹਾਡੀ ਜੀ ਡੀ ਪੀ ਐਟੋਮੈਟਿਕ ਆ ਜਿਹੜੀ ਅਪ ਕਰ ਜੇਗੀ, ਜਿਵੇਂ ਚੀਨ ਨੇ ਕੀਤਾ ਸੀ। ਤੇ ਇਹੀ ਪਾਲਿਸੀ ਭਾਰਤ 'ਚ ਖੇਡੀ ਜਾ ਰਹੀ ਆ। ਸਾਰਾ ਕੁਝ ਤੁਸੀਂ ਦੇਖਿਆ ਹੋਣਾ, ਟ੍ਰੇਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਬਿਜਲੀ ਪ੍ਰਾਈਵੇਟ ਕਰ ਦਿੱਤੀ ਗਈ ਆ। ਰੀਜ਼ਨ ਕੀ ਹੈ ਇਹਦੇ ਪਿੱਛੇ ਕਿ ਜੇ ਤੁਸੀਂ ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਦੇ ਦੋਗੇ ਨਾ, ਤੇ ਉਹ ਤੁਹਾਨੂੰ ਇੰਨਾ ਕੁ ਦੇਸ਼ ਨੂੰ ਕਮਾ ਕੇ ਦੇ ਦੇਣਗੇ ਨਾ ਕਿ ਤੁਹਾਡਾ ਦੇਸ਼ ਹੈ ਜਿਹੜਾ ਵੀਟੋ ਦੇ ਵਿੱਚ ਚਲਾ ਜਾਏਗਾ। ਤੇ ਇਹੀ ਜਿਹੜੀ ਇੱਥੇ ਗੇਮ ਆ ਇਹ ਖੇਡੀ ਜਾ ਰਹੀ ਆ। ਤੇ ਨਿਊ ਵਰਲਡ ਆਰਡਰ ਬਾਰੇ ਹੋਰ ਤੁਹਾਨੂੰ ਦੱਸ ਦਿਆਂ ਮੈਂ। ਨਿਊ ਵਰਲਡ ਆਰਡਰ ਤੇ ਜਿਹੜੀ ਇੱਕ ਬੁੱਕ ਆ ਉਹਦੇ ਵਿੱਚ ਲਿਖਿਆ ਹੋਇਆ ਕਿ ਉਸ ਤੋਂ ਬਾਅਦ ਜਿਹੜੇ ਬਾਕੀ ਧਰਮ ਆ ਤੇ ਉਹ ਜਾਂ ਤਾਂ ਖਤਮ ਕਰ ਦਿੱਤੇ ਜਾਣਗੇ ਤੇ ਜਾਂ ਉਹਨਾਂ ਨੂੰ ਦਬਾ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਹੋਰ ਜਿਹੜਾ ਉਹਦੇ ਵਿੱਚ ਲਿਖਿਆ ਕਿ ਸਮਲਿੰਗੀ ਜਿਹੜਾ ਵਿਆਹ ਉਹਨੂੰ ਮਨਜ਼ੂਰੀ ਦਿੱਤੀ ਜਾਊਗੀ, ਚਾਹੇ ਮੁੰਡਾ ਮੁੰਡੇ ਨਾਲ ਕਰਾਉਣਾ ਚਾਹੁੰਦਾ, ਚਾਹੇ ਕੁੜੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਤੇ ਇਹ ਸਾਰਾ ਕੁਛ ਜਿਹੜਾ ਨਿਊ ਵਰਲਡ ਆਰਡਰ ਦੇ ਅਧੀਨ ਆਉਂਦਾ ਹੈ ਉਹ ਬੁੱਕ ਦੇ ਵਿੱਚ ਜੇ ਤੁਸੀਂ ਪੜ੍ਹੋਗੇ। ਤੇ ਹੁਣ ਉਹ ਤਕਰੀਬਨ ਹੋ ਵੀ ਰਿਹਾ, ਆਪਣੇ ਸਮਲਿੰਗੀ ਵਿਆਹ ਇੰਡੀਆ ਦੇ ਵਿੱਚ ਵੀ ਤਕਰੀਬਨ ਹੋਣੇ ਸ਼ੁਰੂ ਹੋ ਚੁੱਕੇ ਆ। ਇਹ ਗੱਲਾਂ ਵੀ ਨਿਊ ਵਰਲਡ ਆਰਡਰ ਦੇ ਨਾਲ ਜਿਹੜੀਆਂ ਜਾ ਕੇ ਜੁੜਦੀਆਂ। ਤੇ ਹੁਣ ਨਿਊ ਵਰਲਡ ਆਰਡਰ ਨੂੰ ਕਈ ਲੋਕ ਸੋਚਦੇ ਹੋਣਗੇ ਚਲਾਉਣਾ ਕੌਣ ਚਾਹੁੰਦਾ। ਅਸਲ ਦੇ ਵਿੱਚ ਜਿਹੜਾ ਨਿਊ ਵਰਲਡ ਆਰਡਰ ਹੈਗਾ ਇਹ ਚਲਾਉਣਾ ਚਾਹੁੰਦੇ ਆ ਥੋੜ੍ਹੇ ਜਿਹੇ ਉਦਯੋਗਪਤੀ, ਜਿਹੜੇ ਦੁਨੀਆ ਦੇ ਸਭ ਤੋਂ ਰਿਚੈਸਟ ਮੈਨ ਆ, ਜਿਹੜੇ ਅਮੀਰ ਘਰਾਣੇ ਆ ਨਾ ਦੁਨੀਆ ਦੇ, ਉਹ ਪੰਦਰਾਂ ਵੀਹ ਜਿਹੜੇ ਘਰਾਣੇ ਰਲ ਕੇ ਇਸ ਨੂੰ ਚਲਾਉਣਾ ਚਾਹੁੰਦੇ ਆ।
ਤੇ ਕੁਝ ਲੋਕਾਂ ਦਾ ਮੰਨਣਾ ਕਿ ਇਲੂਮਨਾਤੀ ਆ ਜਿਹੜੀ ਤੇ ਉਹ ਵੀ ਇਹਨਾਂ ਦੇ ਨਾਲ ਜੁੜੀ ਹੋਈ ਆ, ਬਟ ਇਲੂਮਨਾਤੀ ਬਾਰੇ ਲੋਕਾਂ ਦਾ ਕੋਈ ਪੁਖਤਾ ਸਬੂਤ ਨਹੀਂ ਹੈਗਾ, ਨਾ ਹੀ ਤਾਂ ਉਹਦੇ ਬਾਰੇ ਅੱਜ ਤੱਕ ਕਿਸੇ ਨੂੰ ਪਤਾ ਲੱਗ ਚੁੱਕਿਆ ਕਿ ਉਹ ਕਿੱਥੇ ਰਹਿੰਦੀ ਆ, ਕਿੱਦਾਂ ਕੰਮ ਕਰਦੀ ਆ। ਹਾਂ, ਇੰਨਾ ਜ਼ਰੂਰ ਕਈ ਵਾਰ ਨਿਕਲ ਕੇ ਸਾਹਮਣੇ ਆਇਆ ਕਿ ਦੁਨੀਆ ਦੇ ਇਕੱਲੇ ਇਕੱਲੇ ਬੰਦੇ ਤੇ ਉਹਦੀ ਨਿਗਾਹ ਹੁੰਦੀ ਆ। ਇਹ ਗੱਲ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ, ਕਿਉਂਕਿ ਪਿੱਛੇ ਜੇ ਕੀ ਹੋਇਆ ਸੀ, ਇੱਕ ਜਿਹੜੇ ਖੇਤੀ ਕਿਸਾਨ ਸੀ ਉਹ ਅਮਰੀਕਾ ਉਹਨਾਂ ਨੇ ਬੁਲਾਏ ਸੀਗੇ ਤੇ ਉਹਨਾਂ ਨੂੰ ਬਿਠਾ ਕੇ ਅਮਰੀਕਾ ਦੇ ਵਿੱਚ ਜਿਹੜੇ ਸਵਾਲ ਪੁੱਛੇ ਸੀ, ਤੁਸੀਂ ਹੈਰਾਨ ਹੋ ਜਾਓਗੇ। ਉਹਨਾਂ ਨੇ ਪੁੱਛਿਆ ਸੀ ਕਿ ਜੀ ਤੁਹਾਡੇ ਕੋਟਕਪੂਰਾ ਸਾਈਡ ਆ ਜਿਹੜਾ ਉਹ ਨਾ ਨਰਮਾ ਜ਼ਿਆਦਾ ਹੁੰਦਾ ਤੇ ਬਾਕੀ ਸਾਈਡ ਤੁਹਾਡੇ ਨਰਮਾ ਪੰਜਾਬ 'ਚ ਘੱਟ ਕਿਉਂ ਹੁੰਦਾ? ਇਹ ਅਮਰੀਕਾ ਦਾ ਸਵਾਲ ਸੀਗਾ। ਤੇ ਤੁਸੀਂ ਇਹ ਸੋਚੋ ਕਿ ਅਮਰੀਕਾ 'ਚ ਬੈਠਿਆਂ ਨੂੰ ਇਹ ਵੀ ਪਤਾ ਕਿ ਸਾਡੇ ਕੋਟਕਪੂਰੇ ਤੇ ਅਬੋਹਰ ਵਾਲੀ ਸਾਈਡ ਉਹਨਾਂ ਨੂੰ ਪਤਾ ਕਿ ਨਰਮਾ ਜ਼ਿਆਦਾ ਹੁੰਦਾ, ਯਾਨੀ ਕਿ ਇੱਥੋਂ ਤੱਕ ਅਮਰੀਕਾ ਭਾਰਤ ਤੇ ਨਜ਼ਰ ਰੱਖ ਕੇ ਬੈਠਾ ਹੋਇਆ। ਸੋ ਇਸ ਕਰਕੇ ਜਿਹੜੇ ਖੇਤੀ ਕਾਨੂੰਨ ਸੀਗੇ ਇਹ ਆਏ ਹੀ ਇਸ ਲਈ ਸੀਗੇ ਕਿ ਜੇ ਤੁਹਾਡੀਆਂ ਫਸਲਾਂ ਕੰਟਰੋਲ ਹੋ ਗਈਆਂ ਨਾ, ਕਿਉਂਕਿ ਬਹੁਤੇ ਦੇਸ਼ਾਂ ਦੇ ਵਿੱਚ ਇੱਦਾਂ ਹੀ ਦਾ ਸਿਸਟਮ ਆ ਕਿ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਇੱਕੋ ਹੀ ਇਨਸਾਨ ਹੁੰਦਾ ਤੇ ਬਾਕੀ ਤੁਸੀਂ ਆਪਣੇ ਖੇਤ 'ਚ ਵੀ ਇੱਕ ਮਜ਼ਦੂਰ ਮਜ਼ਦੂਰ ਵਾਂਗ ਜਾਂ ਤੁਸੀਂ ਤਨਖਾਹ 'ਤੇ ਕੰਮ ਕਰ ਸਕਦੇ ਹੋ। ਜਿੱਥੇ ਖਾਣਾ ਕੰਟਰੋਲ ਹੋ ਗਿਆ ਉੱਥੇ ਲੋਕ ਕੰਟਰੋਲ ਹੋ ਜਾਣਗੇ, ਕਿਉਂਕਿ ਖਾਣੇ ਬਿਨਾਂ ਕੋਈ ਜਿਉਂਦਾ ਤੁਹਾਨੂੰ ਪਤਾ ਨਹੀਂ ਰਹਿ ਸਕਦਾ। ਖਾਣੇ ਅੱਗੇ ਹਰ ਇੱਕ ਨੂੰ ਗੋਡੇ ਟੇਕਣੇ ਹੀ ਪੈਣਗੇ, ਕਿਉਂਕਿ ਨਾ ਤਾਂ ਉਹਦੇ ਕੋਈ ਬੱਚੇ ਭੁੱਖੇ ਵੇਖ ਸਕਦਾ। ਹਾਂ, ਇੰਨਾ ਹੈ ਪੈਸੇ ਤੇ ਸ਼ਾਇਦ ਕਈਆਂ ਦੇ ਜ਼ਮੀਰ ਨਹੀਂ ਵਿਕਦੇ, ਬਟ ਖਾਣਿਆਂ ਤੇ ਹਰ ਇੱਕ ਦਾ ਜਿਹੜਾ ਹੱਥ ਆ ਉਹ ਅੱਡਿਆ ਜਾਂਦਾ ਮੂਹਰੇ। ਸੋ ਇਹ New World Order ਸੀਗਾ ਜਿਹੜਾ ਕਿ ਲਿਆਉਣਾ ਚਾਹੁੰਦੇ ਆ ਇਹ ਸਾਰੇ ਰਲ ਕੇ, ਤੇ ਭਾਰਤ ਇਹਦੇ ਵਿੱਚ ਤਾਂ ਜਾਣਾ ਚਾਹੁੰਦਾ ਕਿਉਂਕਿ ਭਾਰਤ ਨੂੰ ਇੱਕ ਵਿਟੋ ਪਾਵਰ ਚਾਹੀਦੀ ਆ। ਤੇ ਵੈਸੇ ਵੀ ਜੀ ਡੀ ਪੀ ਜਿਹੜੀ ਭਾਰਤ ਦੀ ਆ, ਜੇ ਆਪਾਂ ਦੇਖਿਆ ਜਾਵੇ ਤਾਂ ਦੁਨੀਆ ਦੇ ਜਿਹੜੇ ਸਭ ਤੋਂ ਅਮੀਰ ਪੰਜ ਦੇਸ਼ ਆ, ਪੂਰੇ ਧਰਤੀ ਦੇ ਉੱਤੇ ਸਭ ਤੋਂ ਅਮੀਰ ਪੰਜ ਦੇਸ਼ ਆ, ਤੇ ਪੰਜਵੇਂ ਨੰਬਰ ਤੇ ਉਹਨਾਂ 'ਚ ਭਾਰਤ ਆਉਂਦਾ। ਕਿ ਭਾਰਤ ਇਸ ਟਾਈਮ ਇੰਨਾ ਅਮੀਰ ਹੋ ਚੁੱਕਿਆ ਕਿ ਉਹ ਪੰਜਵੇਂ ਨੰਬਰ ਤੇ ਆ ਚੁੱਕਿਆ। ਸੋ ਇਹ ਸੀਗਾ New World Order ਦੇ ਬਾਰੇ ਥੋੜ੍ਹੀ ਬਹੁਤ ਜਾਣਕਾਰੀ, ਜਿਹੜੀ ਕਿ ਜਾਰਜੀਆ ਦੇ ਪੱਥਰਾਂ ਨਾਲ ਕਈ ਲੋਕ ਸਾਰਿਆਂ ਨਾਲ ਜੋੜ ਰਹੇ ਆ, ਉਹ ਪੂਰੇ ਦੇ ਪੂਰੇ ਜਿਹੜੇ ਲਾ ਉਹ ਫੋਲੋ ਨਹੀਂ ਹੋ ਸਕਦੇ। ਹਾਂ, ਇੰਨਾ ਜ਼ਰੂਰ ਆ New World Order ਦੇ ਵਿੱਚ ਕਿ ਉਹ ਚਾਹੁੰਦੇ ਆ ਕਿ ਇੱਕ ਧਰਤੀ, ਇੱਕ ਸਰਕਾਰ ਤੇ ਇੱਕ ਹੀ ਧਰਮ ਹੋਵੇ ਜਿਹੜਾ ਪੂਰੀ ਦੁਨੀਆ ਨੂੰ ਕੰਟਰੋਲ ਕਰੇ। ਤੇ ਵੈਸੇ ਵੀ ਅਮਰੀਕਾ ਜਿਹੜਾ ਸੀ ਉਹ ਚੱਲਦਾ ਸੀਗਾ ਆਪਣਾ ਲੋਕਤੰਤਰ ਦੇ ਉੱਤੇ, ਉਹ ਇੱਕ ਤੇ ਜਿਹੜਾ ਰਾਜਤੰਤਰ ਵਾਲਾ ਸੀਗਾ ਇਹਨਾਂ ਦਾ ਵਿਰੋਧ ਕਰਨ ਵਾਲਾ ਇੱਕ ਸੋਵੀਅਤ ਯੂਨੀਅਨ ਹੀ ਹੁੰਦਾ ਸੀ ਜਿਹੜਾ ਇਸ ਚੀਜ਼ ਦਾ ਵਿਰੋਧ ਕਰਦਾ ਸੀ, ਤੇ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਖਤਮ ਕਰ ਦਿੱਤਾ। ਤੇ ਖਤਮ ਕਿੱਦਾਂ ਕੀਤਾ? ਤਾਲਿਬਾਨ ਪੈਦਾ ਕੀਤੇ, ਪਾਕਿਸਤਾਨ ਨੂੰ ਅਮਰੀਕਾ ਨੇ ਸਪੋਰਟ ਕੀਤੀ ਤੇ ਬੜਾ ਕੁਛ ਆ ਜਿਹੜਾ ਇੱਦਾਂ ਦਾ ਵਾਪਰਿਆ। ਜਿੱਦਾਂ ਸੋਵੀਅਤ ਯੂਨੀਅਨ ਨੇ ਇੰਦਰਾ ਗਾਂਧੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਤਾ ਸੀਗਾ, ਉਹਨਾਂ ਨੂੰ ਵੀ ਰਸਤੇ 'ਚੋਂ ਹਟਾਉਣ ਲਈ ਅਮਰੀਕਾ ਨੇ ਕਿੱਥੋਂ ਤੱਕ ਚਾਲਾਂ ਚੱਲੀਆਂ। ਤੇ ਸੀ ਆਈ ਏ ਦੀ ਏ ਦੀ ਤਾਂ ਇੱਥੋਂ ਤੱਕ ਰਿਪੋਰਟ ਮਾਸਕੋ ਨੇ ਅਗਲੇ ਦਿਨ ਹੀ ਦੇਤੀ ਸੀ ਕਿ ਇੰਦਰਾ ਗਾਂਧੀ ਦੇ ਕਤਲ ਪਿੱਛੇ ਵੀ ਜਿਹੜਾ ਅਮਰੀਕਾ ਦਾ ਹੱਥ ਸੀ ਸੀ ਆਈ ਏ ਦਾ। ਉਹ ਬੜੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਇਸ New World Order ਨੂੰ ਜਨਮ ਦੇਣ ਦੇ ਪਿੱਛੇ ਖੜੀਆਂ ਸੀ, ਕਿਉਂਕਿ ਇਹ ਅੱਜ ਦੀ ਨਹੀਂ ਸੀ ਚੱਲੀ ਹੋਈ ਕਹਾਣੀ।
ਇਹ ਕਹਾਣੀਆਂ ਤਾਂ ਉੱਨੀ ਸੌ ਸੰਤਾਲੀ ਚੋਂ ਸ਼ੁਰੂ ਹੋ ਗਈਆਂ ਸੀਗੀਆਂ, ਜਦੋਂ ਦੋ ਦੇਸ਼ਾਂ ਦੀ ਆਪਸ ਵਿੱਚ ਕੋਲਡ ਵਾਰ ਲੱਗੀ ਸੀ। ਕੋਲਡ ਵਾਰ ਦੇ ਵਿੱਚੋਂ ਨਿਕਲਦਿਆਂ ਨਿਕਲਦਿਆਂ ਉੱਨੀ ਸੌ ਇਕਾਨਵੇਂ 'ਚ ਜਦੋਂ ਕੋਲਡ ਵਾਰ ਤਕਰੀਬਨ ਖਤਮ ਹੋ ਗਈ, ਇੱਕ ਦੇਸ਼ ਬਿਲਕੁਲ ਹੀ ਟੁੱਟ ਗਿਆ, ਸੋਵਤੀ ਯੂਨੀਅਨ ਖਤਮ ਹੋ ਗਈ, ਉਸ ਤੋਂ ਬਾਅਦ ਇਕੱਲਾ ਦੁਨੀਆ ਤੇ ਰਾਜ ਕਰਨ ਵਾਲਾ ਬਚ ਗਿਆ ਅਮਰੀਕਾ, ਤੇ ਕੋਈ ਉਹਦੇ ਸਾਹਮਣੇ ਆਵਾਜ਼ ਉਠਾਉਣ ਵਾਲਾ ਨਹੀਂ ਸੀ, ਕੋਈ ਉਹਦਾ ਵਿਰੋਧ ਕਰਨ ਵਾਲਾ ਨਹੀਂ ਸੀ, ਕਿਉਂਕਿ ਜਿਹੜੇ ਜਿਹੜੇ ਦੇਸ਼ ਵਿਰੋਧ ਕਰਨ ਵਾਲੇ ਸੀ ਨਾ, ਉਹਨੇ ਸਾਰੇ ਦਬਾ ਕੇ ਰੱਖਤੇ ਸੀ। ਸੋ ਉਸ ਤੋਂ ਬਾਅਦ ਜਦੋਂ ਅਮਰੀਕਾ ਇਕੱਲਾ ਬਚ ਗਿਆ ਤੇ ਉਹਦਾ ਇੱਕ ਨਿਸ਼ਾਨਾ ਸੀ ਜਾਂ ਇੱਕ ਟਾਰਗੇਟ ਕਹਿ ਲਓ ਕਿ ਉਹ ਪੂਰੀ ਦੁਨੀਆ ਦੇ ਵਿੱਚ ਖੁਦ ਦਾ ਰਾਜ ਚਾਹੁੰਦਾ ਸੀ, ਤੇ ਕੀਤਾ ਵੀ ਉਹਨੇ। ਜੇ ਤੁਸੀਂ ਦੇਖੋਗੇ ਨਾ, ਜੇ ਤੁਸੀਂ ਅੱਜ ਵੀ ਸਾਊਦੀ ਅਰਬ ਤੋਂ ਜਾਂ ਦੁਬਈ ਤੋਂ ਤੇਲ ਖਰੀਦਦੇ ਹੋ ਨਾ, ਤੇ ਜਿਹੜੀ ਪੇਮੈਂਟ ਆ ਨਾ ਤੁਹਾਨੂੰ ਤੁਹਾਨੂੰ ਯੂ ਐਸ ਡਾਲਰਾਂ 'ਚ ਕਰਨੀ ਪਊਗੀ। ਤੁਸੀਂ ਦੁਬਈ ਦੇ ਦਿਨਾਰਾਂ 'ਚ ਤੇਲ ਨਹੀਂ ਖਰੀਦ ਸਕਦੇ। ਪਹਿਲਾਂ ਤੁਸੀਂ ਕਨਵਰਟ ਕਰਾ ਕੇ ਡਾਲਰ ਖਰੀਦੋ, ਫਿਰ ਉਹਨਾਂ ਤੋਂ ਤੇਲ ਲਓ, ਫਿਰ ਉਹ ਵਿਚਾਰੇ ਕਨਵਰਟ ਕਰਾਉਣਗੇ, ਤੇ ਅਮਰੀਕਾ ਸਿੱਧਾ ਬੈਨੀਫਿਟ ਲੈ ਰਿਹਾ ਇਸ ਚੀਜ਼ ਦਾ। ਤੇ ਇਕੱਲੇ ਉਹਨਾਂ ਦੁਬਈ ਲਈ ਨਹੀਂ ਆ, ਤੁਸੀਂ ਕਿਸੇ ਵੀ ਦੇਸ਼ ਨਾਲ ਵਪਾਰ ਕਰੋਗੇ, ਕੋਈ ਵੀ ਦੇਸ਼ ਕਿਸੇ ਵੀ ਦੇਸ਼ ਨਾਲ ਵਪਾਰ ਕਰਦਾ, ਉਹਨੂੰ ਯੂ ਐਸ ਡਾਲਰ 'ਚ ਵਪਾਰ ਕਰਨਾ ਪੈਂਦਾ। ਸੋ ਇਹ ਚੀਜ਼ਾਂ ਸੀਗੀਆਂ ਜਿਹੜਾ ਅਮਰੀਕਾ ਪੂਰੀ ਦੁਨੀਆ ਨੂੰ ਕੰਟਰੋਲ ਕਰਨ ਲਈ ਕਰ ਰਿਹਾ। ਸੋ ਇਹ ਸੀ New World Order ਦੇ ਬਾਰੇ 'ਚ ਇੱਕ ਜਾਣਕਾਰੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਵੀ ਕਰਿਓ, ਤੇ ਕਮੈਂਟ ਕਰਕੇ ਦੱਸਿਓ ਕਿ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਧੰਨਵਾਦ।